ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜਰੂਰ ਪੂਰੀਆਂ ਕਰ ਦਿਓ, ਜਰੂਰ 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 ਪੂਰੀਆਂ ਕਰ ਦਿਓ। ਪਿਛਲਾ ਬਲੌਗ ਦੇਖਿਆ ਤੁਸੀਂ, ਅਸੀਂ ਚੰਬੇ ਦੇ ਨੇੜੇ ਤੇੜੇ ਘੁੰਮਦੇ ਫਿਰਦੇ ਸੀ ਤੇ ਅੱਗੇ ਨੂੰ ਵਧੇ ਹਾਂ ਅਸੀਂ ਭਰਮੌਰ, ਭਰਮੌਰ ਸਾਈਡ ਨੂੰ, ਤੇ ਉੱਥੇ ਭਰਮੌਰ ਤੋਂ ਰਸਤਾ ਜਾਂਦਾ ਏ ਮਣੀ ਮਹੇਸ਼ ਨੂੰ, ਤੇ ਉਹਨਾਂ ਦੇ ਦਰਸ਼ਨ ਆ ਜਿਹੜੇ ਇੱਥੇ ਸਟਾਰਟਿੰਗ ਦੇ ਵਿੱਚ ਅਸੀਂ ਹੁਣ ਪੜ੍ਹਿਆ ਇੱਕ ਬੋਰਡ ਰਸਤੇ ਦੇ ਵਿੱਚ, ਉਹਦੇ ਤੋਂ ਹੈਗਾ ਦਸ ਕੁ ਕਿਲੋਮੀਟਰ ਹਲ, ਤੇ ਤੁਹਾਨੂੰ ਮੈਂ ਜਿਹੜਾ ਬੋਰਡ ਪੜ੍ਹਿਆ ਅਸੀਂ ਕਿਆ ਪੜ੍ਹਿਆ ਸੀਗਾ, ਤੇ ਤੁਹਾਨੂੰ ਵੈਸੇ ਦਰਸ਼ਨ ਕਰਵਾ ਦਈਏ ਪਹਿਲਾਂ ਇੱਧਰ ਉਹਦੇ ਪਹਾੜਾਂ ਦੇ। ਮਾੜਾ ਜਿਹਾ ਮੈਂ ਕੈਮਰਾ ਵੀ ਸਾਫ਼ ਕਰ ਲਵਾਂ ਜੀ, ਸੌਰੀ ਹੈ ਤੁਹਾਨੂੰ ਇਹ- ਇਹਦੇ ਲਈ ਡਿਸਟਰਬ ਕੀਤਾ ਤੁਹਾਨੂੰ। ਤੇ ਆਹ ਲਿਖੇ ਵੇ ਜੀ ਉਰੇ, ਪ੍ਰਥਮ ਕੈਲਾਸ਼ ਦਰਸ਼ਨ। ਇੱਥੇ ਤੋਂ ਦਰਸ਼ਨ ਜਿਹੜੇ ਪ੍ਰੋਪਰ ਹੁੰਦੇ ਨੇ, ਜਿਹੜੇ ਸਭ ਤੋਂ ਪਹਿਲੇ ਦਰਸ਼ਨ ਹੁੰਦੇ ਨੇ ਜਿਹੜੀ ਸੰਗਤ ਇੱਥੇ ਆਉਂਦੀ ਆ, ਤੇ ਇੱਥੇ ਨਹੀਂ ਉਹ ਮੈਂ ਤੁਹਾਨੂੰ ਅਸਲ ਵਿੱਚ ਦਿਖਾਉਂਦਾ ਤੁਹਾਨੂੰ। ਤੇ ਵੈਸੇ ਇੱਥੇ ਐਨ ਪੂਰੀ ਇੱਕ ਛਵੀ ਵੀ ਬਣਾ ਕੇ ਪੇਸ਼ ਕੀਤੀ ਹੋਈ ਹੈ ਕੈਲਾਸ਼ ਦੀ, ਸ਼ਿਵ ਜੀ ਮਹਾਰਾਜ ਦੀ ਆ, ਉਹਨਾਂ ਦੀ ਲੇਖ ਹੈਗੀ ਆ, ਤੇ ਆਹ ਦੇਖ ਸਕਦੇ ਆ ਤੁਸੀਂ। ਤੇ ਹੁਣ ਬੈਕ ਸਾਈਡ ਤੇ ਥੋੜ੍ਹੀ ਧੁੱਪ ਕਰਕੇ ਕਲੈਰਿਟੀ 'ਚ ਨਹੀਂ ਆ ਰਹੀ ਨਜ਼ਰ। ਤੇ ਇਹ ਹੋ ਗਿਆ ਜੀ, ਮਿਲੋ ਚਾਚੇ ਨੂੰ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਠੀਕ ਹੈ, ਠੰਡ ਤਾਂ ਨਹੀਂ ਲੱਗਦੀ ਚਾਚੇ? ਲਓ ਜੀ ਤੁਹਾਨੂੰ ਹੁਣ ਮਿਲੋ ਮੁੰਡੇ ਨੂੰ।
ਲੱਗ ਰਹੀ ਹੁਣ ਕਲਾਸ਼ ਦੇ ਜਾ ਕੇ ਠੰਡੇ ਲੱਗਣੀ ਹੈ।
ਤੇ ਅਸੀਂ ਜਾ ਕੇ ਹਲ ਧਰਮਰਾਜ ਜੀ ਨੂੰ ਵੀ ਮਿਲਣਾ ਅੱਗੇ, ਤੇ ਉਸ ਤੋਂ ਪਹਿਲਾਂ ਤੁਹਾਨੂੰ ਮਤਲਬ ਜੇ ਮੈਂ ਅ, ਦਰਸ਼ਨ ਕਰਾਵਾਂ ਪਰਬਤ ਦੇ। ਲਓ ਜੀ, ਇਹ ਹੈਗੇ ਜੀ ਦਰਸ਼ਨ ਹੋ ਰਹੇ ਆ, ਦੇਖ ਸਕਦੇ ਹੋ ਤੁਸੀਂ, ਜਿਹੜੇ ਪ੍ਰਥਮ ਦਰਸ਼ਨ ਕਿਹਾ ਇਹਨਾਂ ਨੇ, ਕਿਉਂਕਿ ਹੁਣ ਸਮਾਂ ਥੋੜ੍ਹਾ ਜਿਹਾ ਉਹ ਹੋ ਗਿਆ, ਸ਼ਾਮ ਦਾ ਹੋਣ ਲੱਗ ਗਿਆ ਤੇ ਜਿਹੜੀ ਧੁੰਦ ਜਿਹੀ ਚੜ੍ਹਨ ਲੱਗ ਗਈ, ਜਿਹਦੇ ਕਰਕੇ ਪ੍ਰੋਪਰ ਜੇ ਗਾਹਾਂ ਜਾ ਕੇ ਤੁਹਾਨੂੰ ਦਿਖਾਉਂਦੇ ਤਾਂ ਗਾਹਾਂ ਨੂੰ ਵੀ ਦਰਸ਼ਨ ਕਰਾਉਂਦੇ ਆਪਾਂ। ਅੱਗੇ ਨੂੰ ਵਧਣਾ ਹਲ ਆਪਾਂ ਨੇ। ਤੇ ਇੱਥੇ ਜਾਣੀ ਮੈਨੂੰ ਕੇਅਰ ਨਹੀਂ ਲੱਗਦੀ, ਥੋੜ੍ਹੀ ਜਿਹੀ ਘੱਟ ਕੇਅਰ ਲੱਗਦੀ ਹੈ। ਤੇ ਬਹੁਤ ਸੋਹਣੀ ਛਵੀ ਬਣਾਈ ਹੋਈ ਹੈ ਸ਼ਿਵ ਜੀ ਮਹਾਰਾਜ ਦੀ। ਚਲੋ ਅੱਗੇ ਚੱਲ ਕੇ ਮਿਲਦੇ ਹਾਂ। ਗੱਡੀ ਖੜ੍ਹੀ ਹੈ ਜੀ ਉਹ, ਤੇ ਸਾਰੀਆਂ ਸੰਗਤਾਂ ਜਿੰਨੇ ਵੀ ਇੱਧਰ ਬਾਹਰ ਅੰਦਰ ਤੋਂ ਆਉਂਦੇ ਨੇ, ਜਿਵੇਂ ਆਹ ਗੱਡੀ ਖੜ੍ਹੀ ਹੈ ਜੀ, ਇਹ ਵੀ ਲਾਗੇ ਫੋਟੋ ਖਿੱਚਣ ਇੱਥੇ ਤੇ ਖੜ੍ਹ ਕੇ ਜਾਣੀ ਦਰਸ਼ਨ ਕਰਦੇ ਆ ਪਹਿਲਾਂ ਤਾਂ, ਫਿਰ ਅੱਗੇ ਵਧਦੇ ਨੇ ਸਾਰੇ ਹੀ। ਚਲੋ ਅੱਗੇ ਚੱਲਦੇ ਹਾਂ, ਹੁਣ ਦੇਖਦੇ ਹਾਂ ਅੱਗੇ ਚੱਲ ਕੇ। ਯਾਨੀ ਉਹਦੇ ਤੇ ਐਨ ਬਿਲਕੁਲ ਕਲੀਅਰ ਕੱਟ ਐਨ ਵਧੀਆ ਵਧੀਆ ਦਰਸ਼ਨ ਹੁੰਦੇ ਆ ਜੀ। ਇਹ ਦੇਖ ਸਕਦੇ ਹੋ ਤੁਸੀਂ ਲੋ।
ਲਓ ਜੀ, ਤੇ ਇੱਥੇ ਤੇ ਹੀ ਆਹ ਜਿਹੜਾ ਪਿੱਛੇ ਨੂੰ ਹੈਗਾ ਆਪਣਾ ਚੰਬਾ, ਔਰ ਤੇ ਬਵੰਜਾ ਕਿਲੋਮੀਟਰ ਹੈਗਾ, ਡਲਹੌਜੀ ਇੱਕ ਸੌ ਪੰਜ ਰਹਿ ਗਿਆ, ਪਠਾਨਕੋਟ ਇੱਕ ਸੌ ਬਹੱਤਰ ਕਿਲੋਮੀਟਰ ਰਹਿ ਗਿਆ ਇੱਥੇ ਤੇ। ਚਲੋ ਦੇਖਦੇ ਹਾਂ ਜੀ, ਅੱਗੇ ਨੂੰ ਵੱਧਦੇ ਹਾਂ ਜੀ ਹੁਣ।
ਉਹ ਤਾਂ ਥੱਲੇ ਹੋਣੀ ਹੈ ਨਾ, ਉਹ ਪਹਾੜੀ ਚ।
ਲਓ ਜੀ, ਆਪਾਂ ਆਪਣੇ ਜਿਹੜਾ ਟੀਚਾ ਉਹਦੇ ਵੱਲ ਨੂੰ ਵੱਧਦੇ ਹੋਏ, ਤੇ ਇੱਥੇ ਤੋਂ ਸਾਹਮਣੇ ਜੇ ਦੇਖਿਆ ਜਾਵੇ ਭਰਮੌਰ, ਕਿੰਨੀ ਕੁ ਘੈਂਟ ਵਿਊ ਬਣਦਾ, ਤੁਹਾਨੂੰ ਸਾਰਾ ਦਿਖਾਉਂਦਾ ਮੈਂ ਤੁਹਾਨੂੰ ਉਹ। ਇਹ ਆਹ ਉੱਪਰਲੇ ਪਾਸੇ ਬਰਫ਼ ਹੈ ਜੀ, ਤੇ ਜਿਹੜਾ ਪਹਿਲਾਂ ਤੁਹਾਨੂੰ ਉਹ ਦਿਖਾਇਆ ਸੀਗਾ ਆਪਾਂ ਨੇ, ਉਹ ਉਹ ਇਹ ਪਹਾੜੀ ਦੇ ਓਲੇ ਹੋ ਗਏ ਉਹ ਨਾ, ਜਿਹੜੇ ਪਹਿਲੇ ਦਰਸ਼ਨ ਕਰਵਾਏ ਸੀਗੇ ਤੁਹਾਨੂੰ। ਤੇ ਆਹ ਆ ਗਿਆ ਇੱਧਰ ਤਕਰੀਬਨ ਇੱਥੇ ਜਿਹੜਾ ਵਸਿਆ ਹੋਇਆ ਏ ਸ਼ਹਿਰ ਭਰਮੌਰ। ਤੇ ਅੱਗੇ ਚੱਲਦੇ ਹਾਂ, ਤੇ ਬਹੁਤ ਸੋਹਣਾ, ਬਹੁਤ ਹੀ ਸੋਹਣਾ ਵਿਊ ਬਣਿਆ ਵਾ ਇੱਥੇ, ਮਨਮੋਹਕ ਵਿਊ, ਘੈਂਟ ਗੱਲਬਾਤ ਐਨ ਪੂਰੀ। ਤੇ ਅੱਗੇ ਚੱਲ ਕੇ ਤੁਹਾਨੂੰ ਹੋਰ ਦਿਖਾਉਂਦੇ ਆ, ਕਿਉਂ ਚਾਚਾ?
ਹੂੰ ਹਾਂ, ਅੱਗੇ।
ਦਿਖਾਉਂਦੇ ਆ ਚੱਲ ਕੇ ਅੱਗੇ ਹਨਾ। ਲਓ ਜੀ, ਅਸੀਂ ਪਹੁੰਚ ਗਏ ਜੀ।
ਆਹ ਆਹ
ਇੱਥੇ ਪਾਣੀ ਵੀ ਜੰਮ ਰਿਹਾ ਜੀ, ਇਹ ਬਰਫ਼ ਹੈ ਚਾਚੇ, ਦੇਖ ਲੈ ਲੈ
ਬਰਫ ਹੈ ਇਹ। ਹਾਂ
ਹੋਰ ਉੱਪਰ ਤੱਕ ਇੰਨਾ ਠੰਡ ਆ। ਦੇਖਾ ਦੇਖ ਤਾਰ ਦੇ ਮਗਰ ਕਿੰਨੀ ਲਮਕੀ ਹੋਈ ਆਹ ਆਹ ਤਾਰ ਦੇ ਨਾਲ ਬਰਫ਼ ਹੈ ਸਾਰੀ ਆਹ।
ਹਾਂ।
ਤੇ ਆ ਥੱਲੇ ਵੀ ਆਹ ਆ ਸਾਰੇ ਉਹਦੇ ਪਰ ਆ ਲੈ ਆ ਲੈ ਟੋਟਲ ਬਰਫ਼ ਆ ਸਾਰਾ, ਪਾਣੀ ਪੂਣੀ ਵਾਲਾ। ਦੇਖ ਆ ਸਾਰੀ ਬਰਫ਼, ਉਹ ਪੈਰਾਂ 'ਚ ਵੀ ਜੰਮੀ ਵੀ ਉਹਦੇ, ਆ ਸਾਰੀ ਬਰਫ਼ ਆ ਨਾਲ ਨਾਲ। ਤੇ ਹੁਣ ਉਹ ਉੱਥੇ ਤੋਂ ਜੀ ਐਂਟਰੀ ਹੈ ਜੀ ਗੇਟ ਕੋਲ, ਤੇ ਗੱਡੀ ਸਾਨੂੰ ਥੋੜ੍ਹੀ ਜਿਹੀ ਗਾਹਾਂ ਲਾਉਣੀ ਪਈ ਹੈ, ਪੈਰ ਸਲਿੱਪ ਲੱਗ ਗਿਆ ਮਨ ਚਾਚੇ, ਬਰਫ਼ ਪਰ ਰੱਖ ਹੋ ਗਿਆ। ਆਹ ਗੇਟ ਬਣਿਆ ਵਾ ਜੀ ਹੁਣ ਉਹ, ਇਹ ਗੇਟ ਤੋਂ ਅਸੀਂ ਐਂਟਰੀ ਲੈਣੀ ਆ ਪਰਲੀ ਸਾਈਡ ਤੋਂ, ਇਨ ਸਾਈਡ ਨੂੰ ਉੱਪਰ ਨੂੰ, ਉੱਥੇ ਤੇ ਵੜ ਜਾਣਾ, ਐਂ ਜਾਣਾ ਫਿਰ ਉੱਪਰ ਨੂੰ ਅਸੀਂ ਜੀ। ਲੈ ਵੀ ਮਿੱਤਰਾ, ਹਵਾ ਠੰਡ ਜ਼ਿਆਦਾ ਹੀ ਲੱਗਣੀ ਆ ਹੁਣ, ਤੁਹਾਨੂੰ ਦੱਸ ਦੇਵਾਂ ਮੈਂ, ਬਿਮਾਰ ਹੋਣੇ ਵਾਲੇ ਚਾਂਸ ਹੋ ਜਾਣੇ ਆ। ਲਓ ਜੀ, ਆਹ ਗੇਟ ਹੈ ਜੀ, ਇਸ ਗੇਟ ਦੇ ਵਿੱਚ ਤੇ ਹੁਣ ਐਂਟਰੀ ਆ ਸਾਡੀ, ਤੇ ਜਾਵਾਂਗੇ ਹੌਲੀ ਹੌਲੀ, ਤੁਹਾਨੂੰ ਆਲੇ ਦੁਆਲੇ ਦਾ ਬਾਜ਼ਾਰ ਦਿਖਾਉਂਦੇ ਵੀ ਜਾਵਾਂਗੇ। ਤੇ ਲੋਕਲ ਜਿੰਨੇ ਵੀ ਟੈਂਪਲਸ ਹੈਗੇ ਨੇ ਇੱਥੇ ਤੋਂ ਕਿੰਨੇ ਕਿੰਨੇ ਕਿਲੋਮੀਟਰ ਦੀ ਦੂਰੀ ਤੇ ਆ, ਉਹਨਾਂ ਦੇ ਇੱਕ ਉਹ ਲਗਾਇਆ ਹੋਇਆ ਇਹਨਾਂ ਨੇ ਇੱਥੇ ਫਲੈਕਸ, ਤੇ ਸ਼ਾਪਸ ਵਗੈਰਾ ਹੈਗੀਆਂ। ਹੁਣ ਸ਼ਾਪਸ ਦੇ ਵਿੱਚ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ, ਪਰ ਜਾਣੀ ਜੀ ਹੱਥ ਉੱਤੇ ਤਾਂ ਸਾਡੇ ਹੋ ਗਏ ਸੁੰਨ, ਸੌ ਹੱਥ ਰੱਸੀ ਸਿਰੇ ਤੇ ਗੰਢ ਪਾਣੀ।
ਧੂਣੀ ਲੱਗੀ ਹੋਈ ਹੈ। ਹਾਂ ਹਾਂ, ਧੂਣੀ ਵਾਲਾ ਕੰਮ ਹੈਗਾ ਹੀ ਹੈ ਯਾਰ।
ਇਹ ਬੰਦੇ ਗੌਰ ਵਾਲੇ
ਹੁਣ ਆਪਾਂ ਆਪਾਂ ਹਲ ਢਿੱਲ ਦਿੰਦੇ ਆ ਚ ਸਰੀਰ ਨੇ ਇੱਕੋ ਲੱਤ ਬੈਠ ਜਾਣਾ ਫਿਰ।
ਠੰਡ ਜ਼ਿਆਦਾ ਹੈ।
ਸ਼ਾਪਸ ਵਗੈਰਾ ਸੋਹਣੀਆਂ, ਉੱਪਰ ਕੱਪੜੇ ਬਾਈਆਂ ਨੇ ਬਾਹਰੇ ਟੰਗ। ਉਹ ਤੇਰੀ ਆ ਬਰਫ ਹੈ, ਆ ਬਰਫ ਹੈ ਚਾਚੇ ਇਹ।
ਬਰਫ ਬਰਫ ਹੈ।
ਪੈਰ ਤਿਲਕਣ ਲੱਗ ਗਏ ਜਦ ਇੱਕੋ ਮਿੰਟ 'ਚ।
ਚਾਚਾ ਕੰਮ ਖਤਰੇ
ਲੈ ਵੀ ਪੰਗਾ ਹੀ ਹੈ ਤਿਲਕਣ ਵਾਲਾ ਕੰਮ, ਖਤਰੇ ਵਾਲਾ ਸੇਵਕਾ। ਧਿਆਨ ਨਾਲ ਚੱਲਣੀ, ਬ੍ਰੇਕ ਬਰੂਕ ਨਹੀਂ ਇੱਥੇ ਵੱਜਣੀ। ਆ ਲੈ ਨਿਰੀ ਬਰਫ ਹੈ ਬਾਈ ਇਹ। ਲੈ ਭਾਈ, ਬਰਫ ਵਾਲਾ ਤਾਂ ਕੰਮ ਹੋ ਲਿਆ ਪੂਰਾ ਆਪਣਾ, ਹਨਾ। ਆਹ ਦੇਖੋ ਜੀ, ਆ ਬਰਫ ਹੈ ਜੀ ਸਾਰੀ ਆ ਥੱਲੇ। ਜਿੱਥੇ ਜਿੱਥੇ ਗਿੱਲਾ ਪਾਣੀ ਨਹੀਂ ਜੰਮਣਾ, ਸੁੱਕੇ ਨੇ ਤਾਂ ਕਿਆ ਜੰਮਣਾ। ਹਾਂਜੀ ਹਾਂਜੀ, ਜਾਣਾ ਜੀ। ਇੱਥੇ ਰੂਮ ਵਗੈਰਾ ਦਾ ਰੇਟ ਰੂਟ ਨਹੀਂ ਪਤਾ ਕਿਆ ਹੋਣਾ ਹਨਾ।
ਉਹ ਟੈਕਸੀਆਂ ਟੈਕਸੀਆਂ ਉਹ ਤਾਂ ਟੈਕਸੀਆਂ ਆਤੇ
ਅੱਛਾ, ਟੈਕਸੀ ਖੜਨ ਖੜਾਉਣ ਨੂੰ ਹੈ। ਉਧਰ ਲੱਕੜੀ ਵਾਲਾ ਪੁਰਾਣਾ ਤੇਰੇ ਨਾਲ ਕਿਆ ਚਾਚੇ ਹੈ। ਲਓ ਜੀ, ਮੂੰਗਫਲੀ ਲਾਈ ਬੈਠਾ, ਫਰੂਟ ਵਗੈਰਾ ਆ ਗਏ। ਠੀਕ ਹੋ ਸਰ? ਬੜੀਆ ਬੜੀਆ ਬੜੀਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਹ ਆਪਾਂ ਹੁਣ ਬਿਲਕੁਲ ਬਾਜ਼ਾਰ ਦੇ ਵਿੱਚੋਂ ਵਿੱਚ ਜਾ ਰਹੇ ਹਾਂ। ਲੈ ਵੀ ਚਾਚਾ, ਤੇਰੇ ਰੋਟੀ ਦਾ ਪ੍ਰਬੰਧ ਵੀ ਇੱਧਰ ਹੀ ਹੋ ਜਾਣਾ ਮੈਨੂੰ ਲੱਗਦਾ ਆਪਣਾ। ਹਾਂ ਹੈਗਾ ਨਾ ਢਾਬਾ ਆਹ। ਇੱਧਰ ਫਾਸਟ ਫੂਡ ਵਾਲੇ ਆ, ਇੱਧਰ ਜਨਤਾ ਪੰਜਾਬੀ ਢਾਬਾ ਤਾਂ ਬਾਈ ਭਗਵੰਤ ਮਾਨ ਦੇ ਕਹਾਣਾ ਜਿੱਥੇ ਮਰਜ਼ੀ ਦੇਖ ਲਓ, ਉੱਥੇ ਹੀ ਉਹ ਹੈ।
ਜਨਤਾ ਵੈਸ਼ਨੋ ਪੰਜਾਬ।
ਦਵਾਖਾਨਾ ਆ ਗਿਆ, ਲੈਣੀ ਤਾਂ ਨਹੀਂ ਹੈਗੀ ਕੋਈ ਠੰਡ ਪਿੱਛੇ ਗੱਲ। ਦਵਾਖਾਨਾ ਆ ਗਿਆ ਮਹਾ। ਵਾਹ ਜੀ ਵਾਹ, ਫੁੱਲ ਠੰਡ ਹੈ ਜਿੰਨੀ ਆਪਣਾ ਜੀ ਦਸੰਬਰ ਜਨਵਰੀ ਚ ਹੁੰਦੀ ਹੈ ਨਾ,
ਹੂੰ
ਉਹਦੇ ਮਹੀਨੇ ਚ
ਇਹਦਾ ਸਮਝ ਲਾ ਬਸ ਹੋ
ਉਹੀ ਚੀਜ਼ ਹੈ ਜੀ ਬਿਲਕੁਲ। ਨਹੀਂ, ਇੱਕ ਗੱਲ ਹੈਗੀ ਆ, ਆਪਾਂ ਰੈਗੂਲਰ ਤੁਰ ਰਹੇ ਹਾਂ, ਸਰੀਰ ਤਾਂ ਨਹੀਂ ਗਰਮ ਹੋ ਰਿਹਾ, ਸਾਹ ਆ ਰਿਹਾ ਕਹਿੰਦੀ ਠੰਡਾ ਅੰਦਰ ਨਾ, ਤਾਂ ਹੀ ਟਰਬੋ ਲੱਗਦੇ ਗੱਡੀਆਂ ਨੂੰ ਹੈ।
ਹਾਂ, ਸਾਨੂੰ ਵੀ ਲੱਗ ਜਾਣਾ।
ਹੁਣ ਟਰਬੋ ਹੀ ਲੱਗਿਆ ਹੋਇਆ ਆਹ।
ਰੋਪੜ ਤੱਕ ਪਾਉਂਦੇ ਤਾਂ ਕਿਤੇ ਲੱਗ ਜਾਣੇ ਟਰਬੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੈ ਮੈਂ ਦਿਖਾਵਾਂ ਤੈਨੂੰ, ਦੇਖ ਦੇਖ ਤਾਂ ਕਿੰਨੇ ਸੋਹਣੇ ਸੋਹਣੀਆਂ ਖਾਣ ਦੀਆਂ ਆਈਟਮਾਂ ਪਈਆਂ। ਚਾਲੀ ਰੁਪਏ ਦਾ ਬਰਗਰ। ਚਾਚਾ ਖੁਸ਼ਬੂ ਜੀ ਤਾਂ ਇੱਕ ਆਹੀ ਚੀਜ਼ ਦੀ
ਗਿਆਨੀ ਦਿਖਾਣੀ ਹੈ।
ਹਨਾ। ਲੈ ਵੀ ਚਾਚਾ ਮੰਦਰ ਦੇ ਕੋਲ ਪਹੁੰਚ ਚੱਲੇ ਆਪਾਂ ਹੁਣ। ਧਰਮਰਾਜ ਹੈ, ਕਹਿੰਦਾ ਕਿਆ ਮੁਖ ਲੈ ਕੇ ਜਾਏਗਾ ਹੈਂ ਧਰਮਰਾਜ।
ਆ ਦੇਖ ਲੈ, ਬੁਣਵਾ ਬੁਣਵਾ ਦਾ ਖਤਮ ਹੀ ਹੋ ਗਿਆ ਕੰਮ।
ਰੱਬ ਜਬ ਆਪਣੇ ਨਾਲ ਖਤਮ ਹੋ ਗਿਆ ਇੱਧਰ। ਹਾਂ
ਇਹ ਵੀ ਹੈਗਾ, ਬੁਣਦੇ ਹਾਂ।
ਇੱਧਰ ਬੁਣਦੇ ਆ, ਠੰਡ ਠੰਡ ਆ ਉਰੇ।
ਠੰਡ ਜ਼ਿਆਦਾ ਆ ਰਹੀ।
ਹਾਂ, ਧਰਮਰਾਜ ਜਬ ਲੇਖਾ ਮੰਗੇ ਤਾਂ ਕਿਆ ਮੁਖ ਲੈ ਕਰ ਜਾਏਗਾ। ਚਲੋ ਹੁਣ ਤਾਂ ਅਸੀਂ ਜਿਹੋ ਜਿਹਾ ਹੈਗਾ ਉਹੋ ਜਿਹਾ ਬੂਥਾ ਲੈ ਕੇ ਵੜ ਜਾਣਾ ਹੁਣ ਤਾਂ ਹੈਂ। ਬਾਕੀ ਭਾਈ ਬਾਅਦ ਦੀਆਂ ਗੱਲਾਂ। ਲਓ ਜੀ,
ਇਹ ਸੈਕਿੰਡ ਗੇਟ ਆਏਗਾ ਨਾ ਇਹ ਹੈ।
ਹੈਂ ਹਾਂ ਮੈਨੂੰ ਲੱਗਦਾ ਤਾਂ ਗੇਟ ਇਹੀ ਆ ਮੇਰਾ, ਹਨਾ।
ਆਹੀ ਹੈ, ਇਹੀ ਮੰਦਰ ਸਾਹਮਣੇ। ਹੂੰ। ਇਹ ਵੀ ਪੁਰਾਣਾ ਹੋਊ ਬਾਬਾ।
ਦੁਨੀਆ ਦੇ ਕਹਿੰਦੇ ਵਿੱਚ ਇੱਕ ਇੱਕੋ ਇੱਕ ਮੰਦਿਰ ਆ ਬਸ ਇਹ। ਪਿੱਛੇ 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 ਕਹਿੰਦੇ ਜੀ ਮੰਦਿਰ ਦੇ ਅੰਦਰ ਸ਼ਰਾਬ ਪੀ ਕੇ ਆਣਾ ਮਨਾ ਹੈ, ਹਮਾਰੀ ਪਹਿਚਾਨ।
ਸੰਸਕ੍ਰਿਤੀ ਉਰੇ ਦੀ ਹੈ ਇਹ ਸੰਸਕ੍ਰਿਤੀ।
ਹਾਂਜੀ ਹੂੰ ਇਹੀ ਹੈ ਨਾ ਮੰਦਿਰ। ਹੁਣ ਇਹ ਨਹੀਂ ਆਪਾਂ ਨੂੰ ਪਤਾ ਪ੍ਰੋਪਰ।
ਉਹ ਪਰੇ ਦਰਵਾਜ਼ਾ ਹੋਇਆ ਉਹਦੇ ਅੰਦਰ, ਪਰੇ ਨੂੰ ਦਰਵਾਜ਼ਾ ਉਹਦੇ, ਉਹ ਉਹਦੇ ਸਟੱਡੀਆਂ ਲੱਕੜੀਆਂ ਦਰਵਾਜ਼ਾ ਉਹ।
ਆਹ ਫਿਰ ਆਹ ਚਲੋ ਕਨਫਰਮ ਤਾਂ ਕਰਨਾ ਪੈਣਾ ਨਾ। ਖੇਲੋ ਖੇਲੋ ਖੇਲੋ, ਛੁਪਨ ਛਪਾਈ ਖੇਲੋ ਬੇਟਾ। ਲਓ ਜੀ ਬਹੁਤ ਕੀ ਮੀਨਾਕਾਰੀ ਤਾਂ ਹੈਗੀ ਉਹ ਹੈ।
ਦਾ ਨਹੀਂ ਦੇਖਣਾ ਕਿਹੜੇ ਲੋਕ ਕੱਢੀ ਹੋਈ।
ਲਓ ਜੀ ਇੱਧਰ ਸ਼ੇਸ਼ਨਾਗ ਜੀ ਵੀ ਬਿਠਾਲੇ ਹੋਏ ਜੀ ਮਹਾਰਾਜ।
ਇਹ ਦਰਖਤ ਦੇ ਕਿੱਡਾ ਮੋਟਾ
ਚੀਲ ਹੈ।
ਹੈ ਵੀ, ਦੇਖ ਕਿੱਡਾ ਮੋਟਾ ਪੁਰਾਣਾ ਦਰਖਤ ਹੈ ਇਹ,
ਹਾਂ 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 ਹਾਂ,
ਆ ਵੀ ਦੇਵਦਾਰ ਦਾ ਹੀ ਦਰਖਤ ਆ ਨਾ।
ਹੈ ਵੀ। ਹੂੰ।
ਦੇਵਦਾਸ ਦਾ ਨਹੀਂ, ਦੇਵਦਾਰ ਹੈ।
ਦੇਵਦਾਰ।
ਦੇਵ ਦੇਵਤਾ ਦਾ ਚੀਜ਼ ਆ।
ਨਹੀਂ, ਮੈਨੂੰ ਤਾਂ ਕੋਈ ਹੋਰ ਹੀ ਲੱਗਦਾ ਬਾਈ, ਕੋਈ
ਚੀਲ ਆ, ਚੀਲ ਆ, ਚੀਲ ਆ,
ਚੀਲ ਲੱਗਦੀ ਹੈ ਨਾ। ਚੀਲ ਵੀ ਨਹੀਂ ਹੈਗੀ ਚਾਚੇ ਯਾਰ।
ਚੀਲੇ ਆ, ਚੀਲੇ ਆ।
ਹਾਂ, ਪਤਾ ਨਹੀਂ ਹੁਣ ਅੱਗੇ
ਵਿੱਚੋਂ ਸਕੂਲ
ਮੰਦਰ ਤਾਂ ਬਾਈ ਦੋ ਤਿੰਨ, ਫਿਰ ਸਕੂਲ ਵੀ ਵਿੱਚ ਹੈ। ਹੈਂ, ਹੁਣ ਆਪਾਂ ਨੂੰ ਕੋਈ ਦੱਸਣ ਵਾਲਾ ਚਾਹੀਦਾ ਉਰੇ। ਉਹ ਲਿਖਿਆ ਵਾ ਵਿਸ਼ਵ ਪ੍ਰਸਿੱਧ ਮੰਦਰ ਸ਼੍ਰੀ ਧਰਮਰਾਜ ਜੀ ਪ੍ਰਸਤੁਤੀ। ਲਓ ਜੀ,
ਤਾਂ ਮੰਦਰ ਕਿੱਥੇ
ਤੇ ਇੱਕ ਇੱਧਰ ਨੂੰ ਹੋ ਗਿਆ ਉਹ। ਤੇ ਹੁਣ ਮਾੜਾ ਜਿਹਾ ਆਪਾਂ ਕਿਸੇ ਤੇ ਗਿਆਨ ਲਈਏ ਪਹਿਲਾਂ ਚਾਚੇ ਯਾਰ, ਵੀ ਬਜ਼ੁਰਗੋ ਸਾਨੂੰ ਮਾੜਾ ਜਿਹਾ ਦੱਸੋ ਕੁਛ।
ਆ? ਬਜ਼ੁਰਗ ਆ ਗਏ, ਉਹਨਾਂ ਨੂੰ ਪੁੱਛੋ।
ਪੁੱਛ ਛੇੜ ਬਾਬਾ ਜੀ ਨੂੰ, ਪੁੱਛ ਕੇ ਕਹਿੰਦੇ ਆ।
ਮਹਾਰਾਜ ਜੀ, ਉਰੇ ਦਾ ਇਤਿਹਾਸ ਕੀ ਹੈ ਜੀ? ਹਿਸਟਰੀ ਇੱਥੇ ਦਾ ਇਤਿਹਾਸ ਕੀ ਹੈ? ਹਾਂ,
क्या करना है?
ਅੱਜ ਤਾਂ ਵੀਡੀਓ ਬਣਾ ਰਹੇ ਹਾਂ, ਪੁੱਛਦੇ ਹਾਂ ਵੀ ਇਹ ਕਾਹਦਾ ਹੈ।
ਧਰਮਰਾਜ ਦਾ ਮੰਦਰ ਕਿ ਇਹ ਸ਼ਿਵ ਜੀ ਜੀ
ਹਾਂ
का मंदिर है, गणेश देवता।
ਹਾਂ ਹਾਂ
ये नरसिंह भगवान का मंदिर है।
नरसिंह का जी, ठीक है।
ये धर्मराज का मंदिर है।
धर्मराज का ये वाला है, ठीक है ठीक है ठीक है ठीक है।
हाँ जी,
जो पूरी दुनिया में एक ही है ना।
हाँ जी।
जी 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 ठीक है। ਇਹ ਨਰਸਿੰਘ ਦਾ ਹੋ ਗਿਆ ਮਮ, ਤੇ ਉਹ ਹੋ ਗਿਆ ਸ਼ਿਵ ਜੀ ਮਹਾਰਾਜ ਦਾ ਨਾ।
ਠੀਕ ਜੀ,
ਜੁੱਤੀਆਂ ਖੋਲੋ ਫਿਰ ਹੁਣ, ਜੁੱਤੀਆਂ ਖੋਲੋ ਬਈ ਬਾਦਸ਼ਾਹ, ਤੇ ਫਿਰ ਆਪਾਂ ਨਮਸਕਾਰ ਕਰੀਏ। ਆਹ ਜਿਹੜੇ ਪਿੱਛੇ ਆ ਬੈਕ ਸਾਈਡ ਤੇ ਹੈ ਚਾਚੇ, ਬੈਕ ਸਾਈਡ ਤੇ
ਲਿਖਿਆ ਹੋਣਾ ਸਿੰਘ।
ਹਾਂ, ਇਹ ਨਰਸਿੰਘ ਦਾ ਮੂਹਰੇ ਵਾਲਾ
ਉਹ ਉੱਥੇ ਲਿਖਿਆ, ਉਹਦੇ ਇੱਕ ਬੋਰਡ ਲੱਗਿਆ ਹੋਇਆ
ਪੜੋ ਜਾ ਕੇ ਆਓ ਮਾੜਾ ਜਿਹਾ, ਦੇਖੋ ਤਾਂ ਸਹੀ ਮਾੜਾ ਜਿਹਾ।
ਸਿੰਘ ਔਰ ਮੂਰਤੀ
ਚੱਪਲਾਂ ਤੂੰ ਤਾਂ ਖੋਲ ਸਕਦਾ। ਅੱਛਾ,
ਗੁਰੂ ਮਹਾਰਾਜ ਜੀ।
ਇਹ ਕੋਈ ਸੇਵਾਦਾਰ ਹੋ ਸਕਦੇ ਨਾ। ਆਹ ਹੈ ਧਰਮੇਸ਼ਵਰ ਮਹਾਦੇਵ। ਬੰਦ ਕਰਿਆ ਹੋਇਆ ਹੁਣ ਤਾਂ, ਫਿਰ ਕਿਵੇਂ ਖੋਲੂ, ਕਦ ਖੋਲਣਾ
ਟਾਈਮ ਟੇਬਲ ਹੁੰਦਾ ਹੋਣਾ, ਇਹ ਰੱਖ ਲਿਖਿਆ।
ਹਨਾ? ਕਿਆ ਲਿਖਿਆ ਵਾ? ਆਪਣੇ ਪਿਤਾ ਸ਼੍ਰੀ, ਨਹੀਂ ਯਾਰ, ਇਹ ਤਾਂ ਕੁਛ ਹੋਰ ਲਿਖਿਆ ਵਾ।
ਅੱਛਾ,
कृपया मंदिर में फोटोग्राफी ना करें। ਜੀ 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 ਜੀ
ਨਰਸਿੰਘ ਦਾ ਮੰਦਿਰ ਹੈ।
ਕਿਹੜਾ ਉਹ ਨਰਸਿੰਘ ਵਾਲਾ ਨਾ?
ਹਾਂ, ਇਹ ਆ ਗਿਆ।
ਹਾਂਜੀ, ਚਲੋ ਪਹਿਲਾਂ ਆਪ ਦਰਸ਼ਨ ਕਰੀਏ। ਕਿਆ ਚੀਜ਼? ਹਾਂ ਹਾਂ, ਉੱਪਰੋਂ ਤਾਂ ਹੈ ਹੀ ਹੈ।
ਲਓ ਜੀ, ਸਾਨੂੰ ਤਾਂ ਮੈਨੂੰ ਲੱਗਦਾ ਵੀ ਹੋ ਗਏ ਦਰਸ਼ਨ ਮਣੀ ਦੇ। ਹੈਂ, ਇਹ ਜਗ੍ਹਾ ਨਹੀਂ ਦਿਖਦਾ। ਅੱਛਾ, ਇਹ ਜਗ੍ਹਾ ਦਿਖਦੀ ਏ।
ਇਹ ਆ ਉੱਪਰ ਆਹ ਦੇ ਆਹ ਦੇ ਆ ਬਣੀ ਆ, ਇਹ ਬਣੀ ਆ ਭਾਈ ਲੈ ਹੋ।
ਆਹਾ, ਇਹ ਲਓ ਜੀ, ਸਾਨੂੰ ਸਾਫ਼ ਦਿਖਦੀ ਹੈ ਜੀ। ਉਰੇ ਤੇ ਪਹੁੰਚੇ ਹੋਏ ਆ ਜੀ ਅਸੀਂ ਮਣੀ ਮਹੇਸ਼, ਤੇ ਸਾਹਮਣੇ ਸਾਨੂੰ ਐ ਦੇਖੋ, ਇਹ ਕੈਮਰੇ ਦਾ ਫਰਕ ਹੈ ਯਾਰ। ਹੁਣ ਅਸੀਂ ਜੀ ਹੱਥ ਪੈਰ ਧੋ ਕੇ, ਜੁੱਤੇ ਅਸੀਂ ਹੁਣ ਵਾਲੇ ਖੋਲ, ਹੱਥ ਪੈਰ ਧੋ ਕੇ ਅਸੀਂ ਹੁਣ ਕਰਦੇ ਜੀ ਦਰਸ਼ਨ ਸਾਰੇ ਪਾਸੇ।
ਤੇ ਬਰਫ਼ ਤੇ ਝੜਦੇ, ਬਰਫ਼ ਪਰ ਝੜਦੇ ਇਸ ਟਾਈਮ।
ਹੂੰ ਬਈ ਮੌਜ ਆ, ਸਾਰੀ ਦਿਹਾੜੀ ਨਿਆਣੇ ਖੇਲੀ ਜਾਂਦੇ ਨੇ, ਸਕੂਲ ਵੀ ਵਿੱਚੇ, ਹਸਪਤਾਲ ਵੀ ਵਿੱਚੇ, ਘਰ ਵੀ ਵਿੱਚੇ, ਮੰਦਿਰ ਵੀ ਵਿੱਚੇ। ਲਓ ਜੀ, ਨਰਸਿੰਘ ਦਾ ਮੰਦਿਰ। ਨਰਸਿੰਘ ਉਹੀ ਹੈ ਜੀ ਜਿਹੜਾ ਪ੍ਰਹਿਲਾਦ ਭਗਤ ਨੂੰ ਤਾਰਨੇ ਵਾਲਾ ਸੀਗਾ। ਲੈ ਵੀ ਜਿਹੜੇ ਤੂੰ ਕਹਿੰਦਾ ਵੀ ਸਕੂਲ ਕਿੱਥੇ ਆ,
ਹਾਂਜੀ,
ਆਹ ਸਕੂਲ,
ਦੇਖ ਲੈ ਸਕੂਲ।
ਹਜੇ ਵੀ ਚੱਲ ਰਿਹਾ ਨਾ।
ਹਾਂਜੀ, ਤੇ ਜੀ ਇਹ ਹੈਗੇ ਜੀ ਅੰਦਰ, ਤੁਹਾਨੂੰ ਦਰਸ਼ਨ ਜੇ ਕਰਵਾ ਸਕਦਾ ਮੈਂ, ਕੋਈ ਰੋਕੇ ਨਾ ਸਾਨੂੰ। ਚਲੋ ਵੀ ਬਾਬੇ, ਭਾਰਤ ਮਾਤਾ ਦੀ ਜੈ ਕਰਵਾਤੀ ਜਿਨ੍ਹਾਂ ਨੇ ਧੂਣਾ। ਉਸ ਤੋਂ ਬਾਅਦ ਵਿੱਚ ਅੱਛਾ ਅੱਛਾ ਹਾਂਜੀ, ਉਹ ਕਾਲਜ, ਗੌਰਮੈਂਟ ਕਾਲਜ, ਸਹੀ ਗੱਲ ਆ।
ਉਹ ਕਾਲਜ ਹੈ।
ਸਾਰਾ ਕੁਝ ਮਿਲ ਗਿਆ।
ਉਹਦੇ ਉਹਦੇ ਨਾਲੇ ਨਾਲੇ ਉੱਪਰ ਉਹ ਹੈ ਮਣੀ ਮਹੇਸ਼ ਦਾ। ਜੈ ਹੋ ਸਿੱਧ ਪੁਰਸ਼।
लगाया है वो ना, बाकी वो कल हो जाएगा पूरा। ना ना, मसाला ही लगाना था अभी तो, अभी गीली है ना वो मसाला, वैसे बाहर आएगा टाइल सूखने से।
ਧਰਮਰਾਜ ਜੀ,
ठीक है मित्र जी, कल करो इसको पूरा।
कल हो जाना पूरा।
ਜੈ ਬਾਬਾ, ਜੈ ਹੋ, ਜੈ ਹੋ ਬਾਬੇ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਕਰੋ ਜੀ ਸਾਧ ਸੰਗਤ ਜੀ ਦਰਸ਼ਨ, ਤੇ ਆਰਤੀ ਦੀ ਤਿਆਰੀ ਕਰੀ ਹੋਈ ਜੀ ਇਹਨਾਂ ਨੇ। ਜੈ ਹੋ ਮਾਲਕ। ਲੇਖਾ ਤਾਂ ਸਭ ਨੇ ਦੇਣ ਜਾਣਾ ਹੀ ਆ ਇਹਨਾਂ ਦੇ ਕੋਲ।
ਲਓ ਜੀ, ਸ਼ਿਵ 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 ਭੋਲੇ, ਸ਼ਿਵ ਮੰਦਰ ਜੀ, ਜੈ ਭੋਲੇ ਭੰਡਾਰੀ। ਲੈ ਵੀ ਚਾਚਾ, ਆਪਾਂ ਨੇ ਹੁਣ ਕਰ ਲਏ ਦਰਸ਼ਨ ਮੇਲੇ, ਕਰੇ ਕਿਰਪਾ ਸਾਰਿਆਂ ਤੇ,
ਹੂੰ
ਠੀਕ ਹੈ ਨਾ? ਟਾਂ ਟਾਂ। ਵਾਹ ਬੋਲਿਆ, ਜੈ ਹੋ ਜੈ ਹੋ ਜੈ ਹੋ ਜੈ ਹੋ। ਕਿਆ ਕਹਿੰਦੇ ਤੇ ਉਹ ਪਰਬਤ?
ਪਿੱਛੇ ਪਿੰਡ ਕਿਹੜਾ ਇਹਨੂੰ ਪੁੱਛੋ।
ਉਹੀ ਪ੍ਰਥਮ ਦਰਸ਼ਨ ਪਿੱਛੇ ਤੇ ਹੋਣੇ ਵੀ ਹੁਣ ਤਾਂ ਵੀ ਇਹ ਪਾਰ ਕਰਕੇ ਅੱਗੇ ਤੇ ਹੋਣੇ।
ਹਾਂ, ਉਹ ਪਿੱਛੇ ਦੇ ਹੋਣੇ ਸੀਗੇ ਨਾ। ਠੀਕ ਹੈ ਠੀਕ ਹੈ ਠੀਕ ਹੈ। ਉਹੀ ਜਿਹੜੇ ਦਰਸ਼ਨ ਆਪਾਂ ਨੇ ਦਿਖਾਏ ਆ, ਮੇਨ ਉਹੀ ਸੀਗੇ ਪ੍ਰਥਮ ਦਰਸ਼ਨ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਹੁਣ ਥੋੜ੍ਹਾ ਜਿਹਾ ਅੱਗੇ ਜਾ ਕੇ। ਅਸੀਂ ਪਾ ਲਈਏ ਜੁੱਤੇ ਵਗੈਰਾ ਆਪਣੇ। ਲਓ ਜੀ, ਹੁਣ ਕਹਿੰਦੇ ਪੀਜ਼ਾ ਸ਼ੀਜ਼ਾ ਖਾ ਲਈਏ, ਬਰਗਰ ਸ਼ਰਗਰ ਖਾ ਲਈਏ। ਤੇ ਚਾਚੇ ਨਾਲ ਨੂੰ ਦੇਤੀ ਆਪਾਂ ਨੇ ਐਂਟਰੀ। ਬਰਗਰ ਦੀ ਫੋਟੋ ਤਾਂ ਬਹੁਤ ਸੋਹਣੀ ਬਣੀ ਵੀ, ਹੁਣ ਪਤਾ ਨਹੀਂ ਇਹ ਸਮਾਨ ਹੋਊਗਾ ਵਿੱਚ ਕਿ ਨਹੀਂ ਇਹਦੇ।
ਇੰਨੀ ਦੂਰ ਆਏ ਹੋਏ ਦੀ ਚੀਜ਼ ਟੇਸਟ ਕਰ।
ਔਰ ਇਹ ਟੇਸਟ ਕਰਨੀ ਚਾਹੀਦੀ ਹੈ ਨਾ, ਬਿਲਕੁਲ। ਹੋਰ ਆਈਟਮ ਕਿਆ ਹੈ ਇਹਨਾਂ ਕੋਲ? ਅੱਛਾ, ਪੀਜ਼ਾ ਸੱਤਰ ਰੁਪਏ, ਅੱਸੀ ਰੁਪਏ। ਚਾਚੇ ਉੱਧਰ ਬੈਠ ਜਾਂਦੇ ਪਰ ਪਾਸੇ ਯਾਰ, ਉੱਥੇ ਬੈਠ ਜਾਂਦੇ ਆ ਜਾ, ਉੱਧਰ ਠੀਕ ਲੱਗਦਾ ਸਾਹਮਣੇ, ਇਹਦੇ ਕੋਲ ਗੱਦੇ ਜਿਹੇ ਬੈਠ ਜਾਂਦੇ।
ਬਹੁਤ ਬਹਿ ਜਾਓ।
ਚੱਲ ਅੱਛਾ, ਸੈਲਫ ਸਰਵਿਸ ਫੜ ਕੇ ਆਪਾਂ ਨੂੰ ਆਪ ਲੈ ਕੇ ਜਾਣੇ ਪੈਣੇ ਆ। ਆ ਜਾ। ਲਓ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਇੱਧਰ ਮਣੀ ਮਹੇਸ਼ ਸ਼ਿਵ, ਸ਼ਿਵ ਕਿ ਨਹੀਂ, ਸ਼ਨੀ ਮੰਦਰ। ਤੇ ਅੱਗੇ ਸਾਡੇ ਹੁਣ ਇੱਧਰ ਆ ਗਈ ਜੀ ਗੱਡੀ, ਉਹ ਖੜੀ ਸਾਹਮਣੇ। ਤੇ ਮਿਲਦੇ ਆ ਫਿਰ ਕਿਤੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। Bye bye.